ਦਿਖਾਈ ਦਿੰਦਾ ਕੋਈ ਤੁਹਾਨੂੰ ਮਾੜਾ ਮੋਟਾ?
ना जी बाबू।
ਜਮਾ ਹੀ ਨਹੀਂ ਦਿੰਦਾ। ਆ ਕੰਨ ਤੇ ਕੀ ਵੱਜਿਆ? ਕੰਨ ਵੱਢਿਆ ਪਿਆ।
एक वो भांजी के साथ लड़ाई हो गई थी ना, उसने गरम गरम चाय ढोली थी मुंह पे, कह रहे यहाँ गिलास की मार दी।
ਠੀਕ ਆ। ਘਰੇ ਨਹੀਂ ਸੀ ਜਾਂਦਾ, ਤੈਨੂੰ ਘਰੇ ਜਾਣ ਨਹੀਂ ਸੀ ਦਿੰਦਾ ਕੋਈ ਹੁਣ?
नहीं।
ਇਹਦੀਆਂ ਅੱਖਾਂ ਦੇ ਵਿੱਚ ਗਰਮ-ਗਰਮ ਚਾਹ ਦਾ ਕੱਪ ਭਰਿਆ ਹੋਇਆ ਪਾਤਾ, ਲਾਈਟ ਹੀ ਚਲੇਗੀ, ਬਿਲਕੁਲ ਬਲਾਈਂਡ ਹੋ ਗਿਆ। ਚਿੱਟਾ ਹੁੰਦਾ ਲਹੂ ਆਪਣੇ ਆਪ ਦੇ ਵਿੱਚ ਆਪਣੀ ਗਵਾਹੀ ਭਰ ਰਿਹਾ ਵੀ ਜਿਹਨੇ ਸਾਰੀ ਜ਼ਿੰਦਗੀ ਮਾਮੇ ਨੇ ਉਸ ਘਰ ਦੇ ਲਈ ਕੰਮ ਕੀਤਾ ਤੇ ਅੱਜ ਉਹਨੂੰ ਬੁਢਾਪੇ 'ਚ ਅੱਖਾਂ ਤੋਂ ਅੰਨ੍ਹਾ ਹੋਣ ਦੇ ਬਾਵਜੂਦ ਕੱਢ ਦਿੱਤਾ ਗਿਆ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤ ਸ੍ਰੀ ਅਕਾਲ ਬਾਬੂ।
ਹੋਰ ਕੀ ਹਾਲ ਨੇ ਬਾਈ?
ਜੀ ਬਾਬੂ ਜੀ।
ਠੀਕ ਹੋ ਬਾਈ? ਸੂਰਜ ਨਾਂ ਤੁਹਾਡਾ? ਹੋਰ ਸੂਰਜ ਜੀ?
ਜੀ ਬਾਬੂ ਜੀ।
ਦਿਖਾਈ ਦਿੰਦਾ ਕੋਈ ਤੁਹਾਨੂੰ ਮਾੜਾ ਮੋਟਾ?
ਨਾ ਜੀ ਬਾਬੂ ਜੀ।
ਜਮਾ ਹੀ ਨਹੀਂ ਦਿੰਦਾ?
नहीं।
ਬੈਠੇ ਰਹੋ, ਬੈਠੇ ਰਹੋ, ਇੱਥੇ ਇੱਥੇ ਚੌਕੜੀ ਮਾਰ ਲਓ।
आप ही नहीं दिख रहे हो।
ਬਿਲਕੁਲ ਨਹੀਂ ਦਿਖ ਰਿਹਾ?
नहीं।
ਠੀਕ ਆ। ਕੰਨ ਤੇ ਕੀ ਵੱਜਿਆ? ਕੰਨ ਵੱਢਿਆ ਪਿਆ।
एक वो भांजी के साथ लड़ाई हो गई थी ना, उसने गरम गरम चाय ढोली थी मुंह पे, कह रहे यहाँ गिलास की मार दी थी।
ਠੀਕ ਆ। ਅੱਖਾਂ 'ਚ ਚਾਹ ਪਈ ਹੋਈ ਆ ਹੈ?
हाँ, कमला नेहरू कॉलोनी।
ਠੀਕ ਆ। ਤੇ ਬਾਪੂ ਵੀਰੇ, ਇੰਨੇ ਸਾਲ ਦਿਨਾਂ ਤੋਂ ਤੂੰ 6-7 ਮਹੀਨਿਆਂ ਤੋਂ ਉੱਥੇ ਬਾਹਰ ਪਿਆ ਸੀ ਗੁਰੂ ਘਰ ਦੇ ਡਿਸਪੈਂਸਰੀ ਦੇ।
हाँ जी बाबू जी।
ਘਰੇ ਨਹੀਂ ਸੀ ਜਾਂਦਾ, ਤੈਨੂੰ ਘਰੇ ਜਾਣ ਨਹੀਂ ਸੀ ਦਿੰਦਾ ਕੋਈ ਹੁਣ?
नहीं, घर वहाँ मेरा घर ही कोई नहीं।
ਘਰ ਕੋਈ ਨਹੀਂ। ਨਹੀਂ, ਪਹਿਲਾਂ ਜਿਵੇਂ ਤੂੰ ਭੈਣ ਕੋਲੇ ਰਹਿੰਦਾ ਸੀ, ਫਿਰ ਭਾਣਜੀ ਕੋਲੇ ਰਹਿੰਦਾ ਸੀ, ਉਹ ਵੀ ਘਰ ਤੇਰਾ ਹੀ ਸੀ?
हाँ, वो कहते हैं मेरे घर मत आया कर।
ਜਿਹੜੀ ਸਾਰੀ ਕਮਾਈ ਕਰਦਾ ਸੀ ਤੂੰ, ਸਾਰੀ ਉਮਰ ਕੰਮ ਕੀਤਾ, ਉਹਦੇ ਪੈਸੇ ਕੀ ਕਰਦਾ ਸੀ ਤੂੰ?
हाँ, वो तो बहन को देता था और बहन ही मर गई, जीजा ही मर गया।
ਭੈਣ ਨੂੰ ਦਿੰਦਾ ਸੀ। ਭੈਣ ਮਰ ਗਈ।
अब वो एक भांजी है कमला नेहरू कॉलोनी, वो कहती है मेरे घर मत आया कर मामा।
ਹੂੰ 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 ਤੁਸੀਂ ਪਿੱਛੇ ਹੋ ਕਿੱਥੋਂ?
मैं ही कर
ਯੂਪੀ ਦੇ ਰਹਿਣ ਵਾਲੇ ਹੋ?
ना।
ਪਿੱਛੇ ਤੋਂ ਯੂਪੀ ਦੇ ਰਹਿਣ ਵਾਲੇ ਹੋ?
ना, राजस्थान का।
ਹਾਂ, ਰਾਜਸਥਾਨ ਦੇ ਰਹਿਣ ਵਾਲੇ ਹੋ। ਠੀਕ ਹੈ ਬਾਪੂ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ। 2/7/2025 ਨੂੰ ਇਸ ਵੀਰ ਨੂੰ ਸਾਡੇ ਕੋਲ ਲੈ ਕੇ ਆਏ। ਇਹਨੂੰ ਬਜ਼ੁਰਗ ਕਹਿ ਦਈਏ, 40-45 ਸਾਲ ਦੀ ਉਮਰ ਆ, ਮੇਰੇ ਤੋਂ ਵੀ ਛੋਟਾ ਵਾ ਉਮਰ 'ਚ, ਪਰ ਹਾਲਾਤ ਇਨਸਾਨ ਨੂੰ ਬੁੱਢਾ ਕਰ ਦਿੰਦੇ ਨੇ। ਦਿਖਾਈ ਨਹੀਂ ਦਿੰਦਾ, ਅੱਖਾਂ ਤੋਂ ਅੰਨ੍ਹਾ ਹੋ ਗਿਆ। ਕਾਰਨ ਇਹਦੀਆਂ ਅੱਖਾਂ ਦੇ ਵਿੱਚ ਗਰਮ-ਗਰਮ ਚਾਹ ਦਾ ਕੱਪ ਭਰਿਆ ਹੋਇਆ ਪਾਤਾ, ਜਿਹਦੇ ਨਾਲ ਅੱਖਾਂ ਦੇ ਅੰਦਰ ਕੁਛ ਐਸੀ ਪ੍ਰੋਬਲਮ ਆ ਗਈ, ਲਾਈਟ ਹੀ ਚਲੇ ਗਈ, ਬਿਲਕੁਲ ਬਲਾਈਂਡ ਹੋ ਗਿਆ। ਔਰ ਉਹ ਕੱਪ ਜਿਹੜਾ ਗਲਾਸ ਸੀਗਾ ਚਾਹ ਵਾਲਾ, ਇੰਨੀ ਜ਼ੋਰ ਨਾਲ ਮਾਰਿਆ, ਆ ਕੰਨ ਦੇਖੋ ਵੱਢਿਆ ਗਿਆ ਇਹਦਾ।
ਤੇ ਇਹ ਸੂਰਜ ਵਾਲਮੀਕੀ ਆਪਣਾ ਨਾਮ ਦੱਸਦਾ ਵਾ ਵੀਰ। ਪਿਤਾ ਦਾ ਨਾਮ ਬੰਨਾ ਲਾਲ, ਮਾਤਾ ਦਾ ਨਾਮ ਸ਼ਾਂਤੀ ਦੇਵੀ ਦੱਸਦਾ। ਤੇ ਇਹ ਬਾਈ ਸਾਡੇ ਕੋਲੇ ਪਹੁੰਚਿਆ ਵਾ ਗੁਰਦੁਆਰਾ ਗੁਰੂ ਨਾਨਕਪੁਰੀ ਦੇ ਸਾਹਮਣੇ ਸਕੂਲ ਡਿਸਪੈਂਸਰੀ ਦੇ ਬਾਹਰ ਬਠਿੰਡੇ ਤੋਂ। ਤੇ ਉੱਥੇ ਬਠਿੰਡੇ ਹੀ ਇਹ ਵੀਰ ਆਪਣੀ ਭੈਣ ਦੇ ਕੋਲੇ ਰਹਿੰਦਾ ਸੀਗਾ, ਪੁਸ਼ਪਾ ਭੈਣ ਸੀ ਇਹਦੀ, ਤੇ ਉਹਦੇ ਕੋਲੇ ਇਹ ਬਚਪਨ ਤੋਂ ਹੀ ਰਹਿੰਦਾ ਸੀ। ਤੇ ਉਹ ਭੈਣ ਤੇ ਜੀਜਾ ਇਹਦੇ ਸਰਕਾਰੀ ਹਸਪੀਟਲ 'ਚ ਕੰਮ ਕਰਦੇ ਸੀ ਸਫਾਈ ਦਾ। ਜਿਹੜਾ ਜੀਜਾ ਸੀ ਇਹਦਾ, ਉਹ ਪੋਸਟਮਾਰਟਮ ਕਰਦਾ ਸੀ ਡੈੱਡ ਬੋਡੀਆਂ ਦੇ, ਉਹਦਾ ਹੈਲਪਰ ਸੀਗਾ। ਤੇ ਜਦ ਤੱਕ ਉਹ ਜਿਉਂਦੇ ਸੀ ਉਹਨਾਂ ਕੋਲ ਹੀ ਰਿਹਾ। ਮਾਂ ਪਿਓ ਮਰ ਗਏ ਸੀ ਛੋਟੇ ਹੁੰਦੇ ਤੇ ਹੀ, ਰਾਜਸਥਾਨ ਦਾ ਰਹਿਣ ਵਾਲਾ। ਸਾਰੀ ਕਮਾਈ ਆਪਣੀ ਉਸ ਘਰ ਤੇ ਲਾਉਂਦਾ ਰਿਹਾ, ਭਾਣਜਿਆਂ ਨੂੰ ਭਾਣਜੀਆਂ ਨੂੰ ਪਾਲਣ ਤੇ ਉਹਨਾਂ ਦੀ ਪੜ੍ਹਾਈ ਲਿਖਾਈ 'ਚ। ਜਦੋਂ ਭੈਣ ਤੇ ਜੀਜਾ ਮਰ ਗਏ, ਉਸ ਤੋਂ ਬਾਅਦ ਭਾਣਜੀ ਦੇ ਕੋਲੇ ਰਹਿਣ ਲੱਗ ਗਿਆ, ਆਪਦੀ ਕੋਲੇ, ਕਮਲਾ ਕੋਲੇ। ਹੁਣ ਕਮਲਾ ਨੇ, ਭਾਣਜੀ ਨੇ, ਇਹ ਰੱਬ ਜਾਣਦਾ ਵੀ ਕੀ ਕਾਰਨ ਸੀ, ਕਾਹਤੋਂ ਕੀ ਗੱਲ ਹੋਈ, ਗਲਤੀ ਕਿਹਦੀ ਸੀ, ਪਰ ਇਹਦੀਆਂ ਅੱਖਾਂ ਦੇ ਵਿੱਚ ਇਹ ਦੱਸਦਾ ਚਾਹ ਪਾਤੀ, ਅੰਨ੍ਹਾ ਹੋ ਗਿਆ, ਅੱਖਾਂ 'ਚ ਜ਼ਖਮ ਹੋ ਗਏ, ਘਰੋਂ ਵੀ ਕੱਢਤਾ। ਫਿਰ ਘਰ ਛੱਡ ਕੇ ਇਹ ਡਿਸਪੈਂਸਰੀ ਦੇ ਬਾਹਰ ਹੀ ਬਠਿੰਡੇ ਰਹਿਣ ਲੱਗ ਗਿਆ ਆ ਕੇ। ਉੱਥੋਂ ਦਵਾਈ ਲੈ ਕੇ ਅੱਖਾਂ 'ਚ ਪਾ ਲੈਂਦਾ ਸੀ। ਹੌਲੀ ਹੌਲੀ ਅੱਖਾਂ ਦੀ ਰੋਸ਼ਨੀ ਬਿਲਕੁਲ ਖਤਮ ਹੋ ਗਈ, ਦਿਖਣੋਂ ਹਟ ਗਿਆ। ਤੇ ਉਸੇ ਡਿਸਪੈਂਸਰੀ ਦੇ ਵਿੱਚ ਕਮਲਜੀਤ ਕੌਰ ਭੈਣ ਜਿਹੜੇ ਜੌਬ ਕਰਦੇ ਸੀ ਐਜ ਏ ਨਰਸ, ਉਹਨੇ ਸਾਨੂੰ ਦੱਸਿਆ ਬਾਪੂ ਬਾਰੇ, ਵੀਡੀਓ ਬਣਾ ਕੇ ਭੇਜੀ। ਫਿਰ ਸਾਡੀ ਟੀਮ ਦੇ ਮੈਂਬਰ ਆ ਸਤਵੀਰ ਵੀਰੇ ਹੁਣੀ ਰਾਮਪੁਰਾ ਫੂਲ ਤੋਂ, ਉਹਨਾਂ ਦੀ ਅਸੀਂ ਡਿਊਟੀ ਲਾਈ। ਉਹ ਵੀ ਟੀਚਰ ਨੇ ਪੇਸ਼ੇ ਤੋਂ। ਫਿਰ ਉਹਨਾਂ ਨੇ ਵੈਰੀਫਾਈ ਕਰਕੇ ਦੱਸਿਆ ਵੀ ਬਾਪੂ ਬਹੁਤ ਲੋੜਵੰਦ ਆ, ਬਾਪੂ ਜਿਹੜੀ ਗੱਲ ਦੱਸਦਾ ਵਾਕਈ ਸਹੀ ਆ, ਅੱਖਾਂ ਤੋਂ ਅੰਨ੍ਹਾ ਹੋ ਗਿਆ, ਅੱਖਾਂ 'ਚ ਚਾਹ ਪਈ ਸੀ, ਵੀ ਇਹਦਾ ਘਰ-ਬਾਰ ਕੋਈ ਨਹੀਂ, ਇਹਦਾ ਪਰਿਵਾਰ ਕੋਈ ਨਹੀਂ। ਤਾਂ ਫਿਰ ਸਤਵੀਰ ਵੀਰੇ ਹੁਣੀ ਆਪਣੇ ਪਰਿਵਾਰ ਨੂੰ ਇੱਥੇ ਸਾਡੇ ਕੋਲੇ ਭੇਜਦੇ ਆ ਜਿਹੜੇ ਬਾਪੂ ਜੀ ਨੂੰ ਛੱਡ ਕੇ ਗਏ ਨੇ। ਗੁਰਤੇਜ ਸਿੰਘ ਆ ਵੀਰਾ, ਪ੍ਰਭਜੋਤ ਸਿੰਘ ਆ, ਹਰਵਿੰਦਰ ਸਿੰਘ ਆ ਤੇ ਗੁਰਲਾਲ ਸਿੰਘ ਜੀ ਆ। ਇਹ ਸਤਵੀਰ ਸਿੰਘ ਦੇ ਪਿਤਾ ਜੀ ਨੇ ਗੁਰਤੇਜ ਸਿੰਘ, ਉਹਨਾਂ ਨੇ ਆਪਣੇ ਫਾਦਰ ਨੂੰ ਭੇਜਿਆ ਤੇ ਫਿਰ ਬਾਪੂ ਜੀ ਨੂੰ ਸਾਡੇ ਕੋਲ ਇੱਥੇ ਛੱਡ ਕੇ ਗਏ ਨੇ। ਹੁਣ ਬਾਪੂ ਜੀ ਹਸਪੀਟਲ ਦੇ ਵਿੱਚ ਜੇਰੇ ਇਲਾਜ ਨੇ, ਇਲਾਜ ਚੱਲਦਾ ਬਾਪੂ ਜੀ ਦਾ। ਬਾਪੂ ਜੀ ਮੈਨੂੰ ਤਾਂ ਕਹਿਣਾ ਪੈ ਰਿਹਾ ਕਿਉਂਕਿ ਇਹਦੇ ਹਾਲਾਤ ਆ ਜਿਹੜੇ ਉਹ ਬਾਪੂ ਜੀ ਦੱਸਦੇ ਨੇ, ਪਰ ਇਹ ਮੇਰੇ ਤੋਂ ਵੀ 2-4 ਸਾਲ ਛੋਟਾ ਵਾ ਵਿਚਾਰਾ, ਅੱਖਾਂ ਦੀ ਰੋਸ਼ਨੀ ਗਵਾ ਚੁੱਕਿਆ ਵਾ। ਇੱਥੇ ਹੁਣ ਡਾਕਟਰਾਂ ਨੂੰ ਅਸੀਂ ਚੈੱਕਅਪ ਵੀ ਕਰਾਇਆ, ਇੱਕ ਅੱਖ ਦੀ ਲਾਈਟ ਤਾਂ ਬਿਲਕੁਲ ਖਤਮ ਆ, ਉਹ ਆ ਨਹੀਂ ਸਕਦੀ। ਇੱਕ ਅੱਖ ਦੇ ਵਿੱਚ ਦਵਾਈ ਪਾਉਣੇ ਆ, ਇਨਫੈਕਸ਼ਨ ਬਹੁਤ ਆ। waheguru ਕਿਰਪਾ ਕਰਨ ਉਹਦੇ ਨਾਲ ਇਹਨੂੰ ਥੋੜ੍ਹਾ ਥੋੜ੍ਹਾ ਦਿਖਣ ਲੱਗ ਜੇ ਤੇ ਇਹ ਆਪਣੇ ਜੋਗਾ ਹੋ ਜਾਵੇ, ਆਪਣੇ ਆਪ ਨੂੰ ਸੰਭਾਲਣ ਜੋਗਾ ਹੋ ਜਾਵੇ। ਪਰ ਅੱਜ ਰਿਸ਼ਤਿਆਂ ਦੀ ਟੁੱਟਦੀ ਹੋਈ ਤੰਦ ਚਿੱਟਾ ਹੁੰਦਾ ਲਹੂ ਆਪਣੇ ਆਪ ਦੇ ਵਿੱਚ ਆਪਣੀ ਗਵਾਹੀ ਭਰ ਰਿਹਾ ਵੀ ਜਿਹਨੇ ਸਾਰੀ ਜ਼ਿੰਦਗੀ ਮਾਮੇ ਨੇ ਉਸ ਘਰ ਦੇ ਲਈ ਕੰਮ ਕੀਤਾ ਤੇ ਅੱਜ ਉਹਨੂੰ ਬੁਢਾਪੇ 'ਚ ਅੱਖਾਂ ਤੋਂ ਅੰਨ੍ਹਾ ਹੋਣ ਦੇ ਬਾਵਜੂਦ ਕੱਢ ਦਿੱਤਾ ਗਿਆ। ਤੇ ਬਾਪੂ ਤਾਂ ਇਹ ਦੱਸਦਾ ਵੀ ਅੱਖਾਂ ਤੋਂ ਅੰਨ੍ਹਾ ਵੀ ਉਸੇ ਘਰ 'ਚ ਹੀ ਹੋਇਆ, ਉਹਨਾਂ ਦੀ ਗਲਤੀ ਕਰਕੇ ਹੀ ਹੋਇਆ। ਪਰ ਸਾਡੀ ਇਹ ਬੇਨਤੀ ਹੈ ਭੈਣ ਨੂੰ, ਕਮਲਾ ਨੂੰ, ਵੀ ਜੇ ਤੂੰ ਸਾਡੀ ਵੀਡੀਓ ਦੇਖਦੀ ਆ, ਅਸੀਂ ਕੋਸ਼ਿਸ਼ ਵੀ ਕੀਤੀ ਤੁਹਾਡੇ ਨਾਲ ਸੰਪਰਕ ਕਰਨ ਦੀ ਪਰ ਨਹੀਂ ਹੋਇਆ। ਤੁਸੀਂ ਆ ਕੇ ਮਿਲ ਕੇ ਜਾਓ, ਆਪਣਾ ਪੱਖ ਵੀ ਪੇਸ਼ ਕਰੋ, ਤੁਸੀਂ ਦੱਸੋ ਵੀ ਆ ਕੇ ਬਾਪੂ ਦੀ ਕੀ ਹਿਸਟਰੀ ਆ, ਕਿਉਂ ਇਦਾਂ ਹੋਇਆ ਬਾਪੂ। ਇਸ ਟਾਈਮ ਇਹ ਸੂਰਜ ਵਾਲਮੀਕ ਆਪਣੇ ਆਪ ਤੋਂ ਇੰਨਾ ਕੀ ਕੁਝ ਮੰਗਦਾ ਵੀ ਇਹ ਥੋੜਾ ਬਹੁਤਾ ਦਿਖਣ ਲੱਗ ਜਾਵੇ ਇਹਨੂੰ। ਗੁਰੂ ਸਾਹਿਬ ਅੱਗੇ ਅਰਦਾਸ ਕਰਿਓ, ਉਹ ਅੱਲਾ, ਉਹ ਰਾਮ, ਉਹ waheguru ਜੀ, ਉਹ ਭਗਵਾਨ ਮਿਹਰ ਕਰਨ ਵੀ ਇਸ ਵੀਰ ਨੂੰ ਇਹਦੀ ਅੱਖਾਂ ਦੀ ਰੋਸ਼ਨੀ ਵਾਪਸ ਮਿਲ ਜਾਵੇ। ਬੜੀ ਦੁੱਖ ਦੀ ਗੱਲ ਆ ਵੀ ਐਸੇ ਲੋਕ ਅੱਜ ਜਿਨ੍ਹਾਂ ਨੂੰ ਪਰਿਵਾਰ ਦੀ ਲੋੜ ਆ, ਪਰਿਵਾਰ ਉਸ ਟਾਈਮ ਉਹਨਾਂ ਨੂੰ ਛੱਡ ਦਿੰਦਾ ਵਾ। ਇਹ ਬੜੀ ਦੁੱਖ ਦੀ ਗੱਲ ਆ ਵੀ ਪਰਿਵਾਰ ਜਿਹਨੇ ਆਪਣਿਆਂ ਨੇ ਸਾਂਭਣਾ ਸੀ, ਉਹਨਾਂ ਦੀ ਗਲਤੀ ਨਾਲ ਹੀ ਜ਼ਿੰਦਗੀ ਭਰ ਲਈ ਅੱਖਾਂ ਤੋਂ ਅੰਨ੍ਹਾ ਹੋ ਗਿਆ। ਸਾਨੂੰ ਪ੍ਰਮਾਤਮਾ ਇੰਨੀ ਕੁ ਹਿੰਮਤ ਬਖਸ਼ਣ, ਅਸੀਂ ਇਹ ਵੀਰ ਦੇ ਆਪਣੇ ਬਣ ਸਕੀਏ, ਇਹਦੇ ਨਾਲ ਖੜ ਸਕੀਏ, ਇਹ ਵੀਰ ਇਸੇ supneya da ghar 'ਚ ਰਹਿ ਕੇ ਇੱਕ ਚੰਗਾ ਜੀਵਨ ਬਤੀਤ ਕਰ ਸਕੇ। ਸਤਵੀਰ ਵੀਰੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਆ, ਉਹ ਭੈਣ ਦਾ, ਕਮਲਜੀਤ ਕੌਰ ਦਾ, ਜਿਹਨੇ ਸਾਨੂੰ ਦੱਸਿਆ, ਜਿਹਨੇ ਜ਼ਿੰਮੇਵਾਰੀ ਸਮਝਦੇ ਆ, ਆਪਣਾ ਫਰਜ਼ ਨਿਭਾਉਂਦੇ ਆ ਇਸ ਵੀਰ ਨੂੰ ਇੱਥੇ ਤੱਕ ਪਹੁੰਚਦਾ ਕੀਤਾ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਕੋਈ ਨਾ ਸੂਰਜ ਬਾਬੇ, ਫਿਕਰ ਨਾ ਕਰ, ਸਭ ਠੀਕ ਹੋ ਜਾਊਗਾ।
ठीक है अच्छा
ਅੱਛਾ, ਦਿਖਣ ਲੱਗ ਜਾਣਾ ਤੈਨੂੰ, ਮਹਾਰਾਜ ਮਿਹਰ ਕਰਨਗੇ, ਟੈਨਸ਼ਨ ਨਾ ਲੈ ਜਾਵਾਂ, ਠੀਕ ਆ।
waheguru.